ਲੈ ਉਹ ਆ ਗਿਆ ਉਸਤਾਦ, ਭਾਬੀ ਆ ਗਈ ਲੱਗਦਾ।
ਆ ਆ ਗਈ ਸੋਹਣੀ ਭਾਬੀ।
ਆ ਲਓ ਬਾਈ ਗੰਡੇ।
ਆ ਕੰਡੇ,
ਹਾਂ
ਇਹਨੂੰ ਚੀਰ ਦਾ ਲੈ ਲੈ।
ਆ ਕੰਡੇ,
ਆ ਗੰਡੇ ਆ ਗਏ ਹੈ ਭਾਬੀ। ਮੈਂ ਕਹਿੰਦਾ ਸੀ ਭਾਬੀ, ਇੱਕ ਤਾਂ ਕਰਦ ਚੱਕ ਲਿਆ ਤੇ ਦੋ ਨੰਬਰ ਤੇ ਚਮਚੇ ਚੱਕ ਲਿਆ ਵੱਡੇ।
ਹਾਂ ਬਾਈ।
ਹਾਂ
ਆ ਵੱਡੇ ਸਾਈਜ਼ ਚ ਨਹੀਂ
ਬਾਈ ਹੁਣ ਏਦਾਂ ਹੀ ਇਹਨੂੰ ਭੰਨ ਭੁੰਨ ਕੇ ਖਾ ਲਓ, ਇੰਨੀਆਂ ਪੌੜੀਆਂ ਚੜ੍ਹਨੀਆਂ ਕੋਈ ਆਸਾਨ ਥੋੜੀ ਆ।
ਇਹ ਤਾਂ ਆਪਾਂ ਇੱਕ ਐਂ ਖਾ ਜਾਏਗਾ ਉਸਤਾਦ, ਥੋੜੇ ਵੱਡੇ ਮੰਗਾ ਲਾਂਦੇ, ਇਹਦੇ ਨਾਲ ਕੀ ਆਪਾਂ ਨੂੰ ਹਾਜ਼ਮ।
ਉਹ ਬੱਚ ਕਰ, ਖੇਤੀ ਕਰਨੀ ਹੈ ਕਹਿੰਦੇ ਦੀ ਤੇ। ਮੈਂ ਕਹਿੰਦਾ ਭਾਬੀ ਚਮਚੇ ਲਿਆ ਦੇ ਤੂੰ ਕੱਲੇ। ਹਾਂ ਲੈ ਲਿਆ।
ਲਿਆ ਦੇ ਭਾਬੀ ਕਰਾਂ, ਸਾਡੀ ਸੋਹਣੀ ਭਾਬੀ।
ਹਾਂ
ਹੂੰ।
ਹਾਏ ਆਏ ਹਾਏ, ਪੌੜੀਆਂ ਕਿਹੜਾ ਚੜ੍ਹਨੀਆਂ ਸੌਖੀਆਂ।
ਬਲੂ
ਓ ਬਿੱਲੂ ਖੜਾ ਹੋ ਗਿਆ।
ਕਿਵੇਂ ਅੱਖਾਂ 'ਚੋਂ ਪਾਣੀ ਜਾਂ ਕੱਢੀ ਪਿਆ ਹੈ?
ਆ ਲਓ ਉਸਤਾਦ ਜੀ, ਆ ਲਓ ਉਸਤਾਦ ਜੀ।
ਬ- ਇਹਦਾ ਨਾਮ ਸ਼ੇਰ ਸਿੰਘ ਆ।
ਉਹਦਾ ਬਿੱਲੂ ਸ਼ੇਰੂ ਕੁਛ ਵੀ ਕਹਿ ਦਈਏ।
ਹਾਂ ਹਾਂ
ਇਹ ਉਸਤਾਦ ਜੀ ਪਿਆਰ ਨਾਲ ਬੋਲਦੇ ਨੇ।
ਆ ਲਓ।
ਹਾਂ, ਪਿਆਰ ਨਾਲ।
ਹਾਂ ਬਾਲੀ ਪਿਆਰ ਹੈ।
ਭਾਬੀ।
ਮੈਂ ਕਹਿੰਦਾ ਸੀਗਾ ਹੈ ਭਰਜਾਈ, ਦਹੀਂ ਐ ਨਹੀਂ ਸਵਾਦ ਲੱਗਦੀ, ਕਾਲਾ ਨੂਣ ਲਿਆ ਕੇ ਦੋ, ਥੱਲੇ ਪਿਆ ਮੈਂ ਦੇਖਿਆ ਸੀਗਾ ਚੋਰੀਆਂ ਮੈਂ ਉੱਤੇ।
ਹਾਂ ਬਾਈ। ਹਾਂ ਬਾਈ।
ਆ ਮਸਾਲੇ ਮਸੂਲੇ ਸਾਨੂੰ ਜ਼ਿਆਦਾ ਸਵਾਦ ਲੱਗਦੀ ਹੈ ਥੋੜੀ।
ਹਾਂ
ਬਾਈ ਸ਼ਾਮ ਨੂੰ ਖਾ ਲਈ ਕਾਲੇ ਨੂਣ ਵਾਲੀ, ਹੁਣ ਐਂ ਖਾ ਲੈ ਮਾੜੀ ਜੀ, ਹੁਣ ਐਂ ਖਾ ਲੈ ਮਾੜੀ ਜੀ।
ਅਭੀ ਥੱਲੇ ਰੱਖ ਲੈ ਚਮਚ ਹੈ। ਨਹੀਂ ਭਾਬੀ ਮੈਂ ਨਹੀਂ ਐ ਖਾਂਦਾ ਹੁੰਦਾ। ਨਹੀਂ ਆਇਆ ਪਤਾ ਕੀ ਆ, ਜੇ ਹੁਣ ਮੈਂ ਰੋਟੀ ਵਿੱਚ ਵਿਚਾਲੇ ਹੋ ਗਿਆ ਅੱਧੇ ਘੰਟੇ ਤੱਕ ਮੈਨੂੰ ਫੇਰ ਭੁੱਖ ਲੱਗ ਜੂ, ਥਾਲੀ ਦਾ ਰੇਟ ਫੇਰ ਕਿਤੇ ਉਹ ਹੋ ਜੇ।
ਆ ਲੈ,
ਹਾਂ, ਕਿਤੇ ਫੇਰ ਘਟ ਜੇ।
ਹੂੰ
ਤੁਸੀਂ ਲਿਆਓਗੇ ਫਿਰ ਨੂਣ ਕਿ ਮੈਂ ਜਾਵਾਂ?
ਮੈਂ ਤਾਂ ਥੱਕਿਆ ਪਿਆ ਹੁਣ, ਤੂੰ ਹੀ ਦੇ।
ਹੂੰ ਤਾਂ ਤੈਨੂੰ ਬਹੁਤ ਦਿਹਾੜੀ ਤੋਂ ਆਇਆ ਤੂੰ ਹੈ।
ਗੱਲਾਂ ਦੇਖ ਉਸਤਾਦ, ਕਿਹੋ ਜਿਹੀਆਂ ਗੱਲਾਂ ਕਰਦੇ ਨੇ।
ਹਾਏ,
ਹਾਂ
ਜਾ ਸ਼ੇਰੂ, ਸਾਡਾ ਸ਼ੇਰੂ
ਹਾਂ ਓਏ ਤੇਰਾ ਚੇਰੂ ਚੂਰੂ ਕੋਈ ਨਹੀਂ, ਮੇਰਾ ਯਾਰ ਹੈ ਕਿ ਨਹੀਂ?
ਐ ਤਾਂ ਯਾਰ ਆਪਣੀ ਉਸਤਾਦ ਲੈ ਗੱਲ ਕੀ।
ਹਾਂ ਖਾਓ ਰੋਟੀ ਖਾਓ।
ਆਓ।
ਹਾਂ ਲਓ ਨਜ਼ਾਰੇ।
ਉਸਤਾਦ ਨੇ ਨਜ਼ਾਰੇ ਲਿਆਤੇ।
ਹੂੰ ਤੈਨੂੰ ਵੀ ਭੁੱਖ ਲੱਗੀ ਹੈ ਓਏ।
ਉਸਤਾਦ ਜੀ, ਜਿਹੜੇ ਹਿਸਾਬ ਨਾਲ ਤੁਸੀਂ ਟੈਸਟ ਦੇਖਦੇ, ਉਸ ਹਿਸਾਬ ਨਾਲ ਤਾਂ ਰੋਟੀਆਂ ਖਤਮ ਕਰ ਦੋਗੇ, ਤਾਂ ਕਰਕੇ ਖਾਣ ਲੱਗ ਗਿਆ।
ਅੱਛਾ,
ਆ ਤੁਸੀਂ ਵੀ ਨਾਲ ਹੀ ਖਾਣ ਲੱਗੇ?
ਇਹ ਕਹਿੰਦਾ ਮੈਨੂੰ ਭੁੱਖ ਲੱਗੀ ਭਾਈ, ਕਹਿੰਦਾ ਖਾਸੀ ਅੱਜ ਉਹ ਹੋ ਗਈ ਪਾਟੇ।
ਭੁੱਖ ਲੱਗਿਆ ਹੀ ਕਹਿੰਦਾ। ਲੈ
ਤੁਸੀਂ ਥੱਲੇ ਖਾ ਲੈਂਦੇ।
ਉਹ ਲੈ ਭਾਬੀ
ਨੂਨ ਲੈ ਭਾਬੀ,
ਨੂਣ ਲਿਆ ਕਰ, ਹਟਾਈਏ ਕਰੇ ਚ
ਨੂਨ ਲਿਆ ਤੂੰ। ਹੂੰ
ਮੜੇ ਦੁਸ ਨੂਣ ਵੱਧ ਪਾ ਦੇ।
ਹੂੰ
ਆ ਲਓ ਨੂਣ।
ਐਸਾ ਚਮਚਾ ਮਾਰ ਭਰ ਕੇ।
ਓਹ ਬੀਪੀ
ਲੈ ਪਾਈ ਕਰਿਆ ਚਮਚਾ,
ਤੁਸੀਂ ਕਾਹਨੂੰ ਜੁੱਠੀ ਪੁੱਟੀ ਖਾਈ ਜਾ ਰਹੇ, ਵਿੱਚ ਜਾ ਕੇ ਖਾਇਓ।
ਘੱਟ ਵੱਧ ਜੂ। ਉਹ ਤੇ ਦੇਖ
ਚਮਚਾ ਪਾਈ ਕਰ, ਆਹ ਪਾ ਦੇ ਕਰ।
ਓ
ਉਹ ਚਲੋ ਉਸਤਾਦ ਜੀ ਨੇ ਫਿਰ ਕੀ ਹੁੰਦਾ।
ਇੰਨੇ ਕੇ ਨਾਲ ਕੀ ਹੁੰਦਾ ਉਸਤਾਦ? ਲੈ ਫੜਾ ਕਰ
ਓਏ ਓਏ ਨਾ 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 ਦੇਖ ਕੇ ਬਚ ਕਰ।
ਲੈ ਉਸਤਾਦ।
ਹੂੰ ਭਾਬੀ ਚਟਨੀ ਚੁਟਨੀ ਤਾਂ ਨਹੀਂ ਪਈ ਆਪਣੇ ਘਰੇ?
ਮਰੂਦ ਵਾਲੀ,
ਮਰੂਦਾਂ ਵਾਲੀ। ਹਾਂ ਮਰੂਦਾਂ ਵਾਲੀ ਖਾ ਲੈ
ਮਰੂਦ ਵਾਲੀ ਚਟਨੀ ਭਾਬੀ ਲਿਆ ਦੇ।
ਹਾਂ, ਚਟਨੀ ਲਿਆ ਦੇ ਕਰ, ਖਾਈਏ। ਕੀ ਹੋ ਗਿਆ?
ਪਈ ਐ?
ਮੂੰਹ ਜੇ ਉੱਡ ਗਏ, ਮੂੰਹ ਜੇ ਉੱਡੇ ਪਏ ਨੇ ਉਸਤਾਦ,
ਤੁਸੀਂ ਲਿਆ ਦੋ।
ਨਹੀਂ ਐ ਕਰੋ ਹੈ, ਮੇਰੀ ਗੱਲ ਸੁਣ ਧਿਆਨ ਨਾਲ,
ਮੂੰਹ ਜੇ ਉੱਡ ਗਏ।
ਆ ਲੈ ਜਾਓ।
ਇਹ ਤਾਂ ਭਾਬੀ ਰੱਖ ਦੇ।
ਇਹਦੀ ਲਿਜਾਣ ਦੀ ਕੋਈ ਲੋੜ ਨਹੀਂ, ਧਰ ਦੇ ਇਹ ਹੱਥ ਨੇ ਕੰਮਾਂ ਚੋਂ ਨਹੀਂ ਗੰਡਿਆਂ ਤੇ ਲਾ ਕੇ ਖਾ ਜਾਂਗੇ ਇੰਨਾ ਕੁ ਲੂਣ ਤਾਂ ਸੀ।
ਇਹ ਤਾਂ ਧਰਦੇ ਹੱਥ ਨੇ ਕੰਮ ਆਊ।
ਹਾਂ।
ਮੈਂ ਕਹਿੰਦਾ ਤੀਗਾ ਚਟਨੀ ਕੋਈ ਗੱਲ ਨਹੀਂ, ਹੱਥ ਨੇ ਖਾ ਲਾਂਗੇ।
ਹਾਂ।
ਟੇਸਟ ਥੋੜਾ ਅੱਡੋ ਅੱਡ ਦਾ ਹੋਣ ਦੋ ਹੁਣ।
ਹਾਂ
ਹੂੰ।
ਰੋਟੀ ਅਸੀਂ ਖਾ ਕੇ ਕੋਚਾ ਚੋਡੀ ਨੂਣ ਮਿਰਚ ਜਮੀ ਪੱਤ ਹੈ।
ਹਾਂ
ਚਲਾ ਚੱਲੀ।
ਹਾਂ, ਜੇ ਕੋਈ ਚੀਜ਼ ਛੰਦ ਦੀ ਸਾਨੂੰ ਲੋੜ ਹੋਈ, ਅਸੀਂ ਆਪੇ ਹਾਕ ਮਾਰ ਦਾਂਗੇ,
ਬਸ
ਹਾਂ, ਆ ਬਾਜ ਮਾਰ ਦਾਂਗੇ।
ਟੈਨਸ਼ਨ।
ਇੱਕ ਗੱਲ ਭਾਬੀ, ਅਮਰੂਦ ਵਾਲੀ ਚਟਨੀ ਦੇਖੋ।
ਹਾਂ, ਅਮਰੂਦ ਵਾਲੀ ਚਟਨੀ।
ਹੁਣ ਆਏ ਕਰੋ, ਰੈਸਟ ਕਰ ਲਓ ਤੁਸੀਂ ਥੱਕ ਗਏ।
ਸ਼ੁਕਰ ਆ।
ਨੱਕ ਮੋੜਤਾ ਅਗਲੇ ਦਾ ਤੁਸੀਂ ਪਤੰਦਰੋ ਹੈ।
ਸਹੀ ਗੱਲ ਆ ਉਸਤਾਦ, ਨੱਕ ਤਾਂ ਮੁੜੇ ਲੈ ਜਦੋਂ ਇੰਨੇ ਗੇੜੇ ਲਾ ਕੇ।
ਹਾਂ
ਹੂੰ, ਗੇਰੇ ਲਾ ਕੇ ਉਹਨੇ
ਮੂੰਹ ਦੇਖਿਆ ਜੀ ਉਸਤਾਦ, ਉੱਡੇ ਪਏ ਸੀ ਦੋਨਾਂ ਦੇ ਮੂੰਹ।
ਓਏ ਮੂੰਹ ਉੱਡੇ ਨਹੀਂ, ਨੂਰ ਚੜਿਆ ਉਹਨਾਂ ਦੇ ਚਿਹਰੇ ਤੇ।
ਹੈਂ। ਅੱਛਾ।
ਰੋਟੀ ਕਮਾਉਂਦੇ ਨੂੰ ਖੁਸ਼ੀ ਦੇਖ ਉਹਨਾਂ ਨੂੰ ਕਿੰਨੀ ਤੇ ਆਪਾਂ ਨੂੰ
ਹਾਂ, ਇਹ ਤਾਂ ਹੈਗਾ ਅੰਦਰੋਂ ਕੁਝ।
ਹਾਂ
ਅੰਦਰੋਂ ਖੁਸ਼ੀ, ਉਹ ਅੰਦਰੋਂ ਖੁਸ਼ੀ ਇਹੋ ਜੀ ਹੁੰਦੀ ਹੈ,
ਹਾਂ, ਸਹੀ ਗੱਲ ਹੈ।
ਹਾਂ।
ਉਹਨੂੰ ਕੀ ਪਤਾ।
ਹਾਂ, ਸਹੀ ਗੱਲ।
ਪੀ ਲਓ, ਲਓ ਨਜ਼ਾਰੇ ਖਾਓ।
ਕੀ ਪੀਏ ਉਸਤਾਦ?
ਹਾਂ, ਮਕਲਾ
ਦਹੀਂ।
ਰੱਸੀ।
ਅੱਛਾ, ਠੀਕ ਹੈ।
ਉਸਤਾਦ, ਅੱਧੇ ਵਾਲਾ ਚਾਰ ਤਾਂ ਬਹੁਤ ਘੰਟਾ ਹੈ।
ਕਾਹਨੂੰ ਕਹਿੰਦੇ ਤਾਂ ਚਾਹੇ ਹੀ ਖਾ ਲੈ।
ਆਦੇ
ਹਾਂ,
ਆਈ ਮਾਰਦਾ ਸਾਫ ਦਾ ਛੱਟਦਾ ਅੰਦਰ ਛਾਪ ਤਾਂ ਫ੍ਰੀ ਵਾਲਾ।
ਹੋਰ ਫ੍ਰੀ ਵਾਲੀ ਚੀਜ਼ ਆ ਉਸਤਾਦ।
ਫਿਰ ਤੈਨੂੰ ਪਤਾ ਹੀ ਹੈ ਹਨਾ।
ਹੂੰ, ਭਾਣਾ ਮੈਂ ਤਾਂ ਇੱਧਰ ਦੀ ਹੋਏ।
ਆ ਲਓ ਉਸਤਾਦ ਜੀ ਚਮਚੇ।
ਆਹੋ, ਲਿਆ ਲਿਆ।
ਆ ਲਓ। ਹੋਰ ਦੱਸੋ, ਕੁਝ ਹੋਰ ਤਾਂ ਨੀ ਚਾਹੀਦਾ?
ਹੋਰ ਤਾਂ ਮੈਂ ਕਹਿੰਦਾ ਸੀ ਤੈਨੂੰ ਹੈ, ਇੱਕ ਇੱਕ ਐਂ ਕਰ, ਭੱਜ ਕੇ ਜਾ ਥੱਲੇ।
ਹਾਂ। ਹਮ।
ਹਾਂ, ਪਹਿਲਾਂ ਭਰਜਾਈ ਨੂੰ ਸੱਦ ਕੇ ਲਿਆ ਉਰੇ।
ਲੈ ਹੀ ਕਰ
ਨਹੀਂ, ਉਹ ਤਾਂ ਕੀ ਕਰਾਉਣਾ, ਦੱਸ ਤਾਂ ਦਿਓ ਵੀ ਕੀ ਚਾਹੀਦਾ।
ਪੱਠਿਆਂ ਨੂੰ ਦੱਸੂ ਲਿਆ।
ਲਿਆ ਕਰ।
ਹਾਂ,
ਬੁਲਾਓ
ਉਸਤਾਦ, ਕੰਮ ਕੀ ਹੈ? ਭਰਜਾਈ ਨੂੰ ਕਾਹਤੋਂ ਬੁਲਾਇਆ?
ਆਓ ਤੂੰ।
ਹਮ, ਅੱਛਾ,
ਨਾ, ਕਿਹੜੀ ਗੱਲ ਹੋ ਗਈ, ਮੈਨੂੰ ਦੱਸ ਤਾਂ ਦੋ।
ਦੱਸੂ ਕੋਈ ਨਾ ਉਸਤਾਦ ਆਪਣਾ।
ਲੈ ਜਾ ਚਾਹ।